ਬੰਦੀ ਸਿੱਖਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਹੁਣ ਸਾਰੇ ਮਸਲੇ ਹੱਲ ਕਰਨ ਦੇ ਲਈ ਦਾਅਵਾ ਜਿਹੜਾ ਕਿ ਰਵਨੀਤ ਬਿੱਟੂ ਦੇ ਵੱਲੋਂ ਕਰ ਦਿੱਤਾ ਗਿਆ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਹੈ ਕਿ ਮੈਂ ਸਾਰੇ ਮਸਲੇ ਹੱਲ ਕਰਵਾਵਾਂਗਾ। ਇਹ ਦੋ ਮੁੱਦੇ ਆ ਜਿਹੜੇ ਕਿ ਹੁਣ ਹੱਲ ਕਰਨ ਦੇ ਲਈ ਰਵਨੀਤ ਬਿੱਟੂ ਦੇ ਵੱਲੋਂ ਦਾਅਵੇ ਕਰ ਦਿੱਤੇ ਨੇ ਤੇ ਜਿਸ ਦੇ ਦੌਰਾਨ ਦੱਸਦੀ ਹੈ ਕਿ ਉਹਨਾਂ ਨੂੰ ਕੱਲ ਜਿਹੜੇ ਕਿ ਮੰਤਰੀ ਦਾ ਅਹੁਦਾ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਇੱਕ ਲੁਧਿਆਣੇ ਦੇ ਵਿੱਚ ਵੱਡੀ ਹਾਰ ਹੈ ਜਿਹੜੀ ਕਿ ਉਹ ਵੀ ਹੋਈ ਲੋਕ ਸਭਾ ਚੋਣਾਂ ਦੌਰਾਨ। ਦੂਜੇ ਪਾਸੇ ਉਹਨਾਂ ਨੂੰ ਮੰਤਰੀ ਦਾ ਅਹੁਦਾ ਮਿਲਿਆ ਤੇ ਜਿਸ ਦੇ ਦੌਰਾਨ ਦੱਸਦੀ ਹੈ ਕਿ ਉਹਨਾਂ ਦੇ ਵੱਲੋਂ ਬੰਦੀ ਸਿੱਖਾਂ ਨੂੰ ਲੈ ਕੇ ਕਿਹਾ ਗਿਆ ਕਿ ਬੰਦੀ ਸਿੰਘਾਂ ਨੂੰ ਲੈ ਕੇ ਜਿਹੜਾ ਕਿ ਮਸਲੇ ਹੱਲ ਕਰਵਾਵਾਂਗਾ ਤੇ ਮੇਰੇ ਕਿਸੇ ਨਾਲ ਕੋਈ ਨਿੱਜੀ ਮਸਲਾ ਹੈ ਤਾਂ ਮੈਂ ਉਹ ਵੀ ਹੱਲ ਕਰਾਂਗਾ। ਤੇ ਜਿਸ ਦੇ ਦੌਰਾਨ ਹੁਣ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਵੀ ਖੁਸ਼ ਹੈ ਜਿਹੜਾ ਕਿ ਰਵਨੀਤ ਬਿੱਟੂ ਦੇ ਵੱਲੋਂ ਕੀਤਾ ਗਿਆ। ਤੇ ਦੱਸ ਦਈਏ ਕਿ ਉੱਥੇ ਹੀ ਬੰਦੀ ਸਿੰਘਾਂ ਦਾ ਮਸਲਾ ਹੱਲ ਕਰਵਾਉਣ ਦੇ ਲਈ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਇਹ ਬਿਆਨ ਆਇਆ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਪੁਰਾਣੇ ਜ਼ਖਮ ਭਰ ਕੇ ਅੱਗੇ ਵਧਣ ਦੀ ਲੋੜ ਹੈ। ਬੰਦੀ ਸਿੰਘਾਂ ਸਣੇ ਪੰਜਾਬ ਦੇ ਕਿਸਾਨਾਂ ਦਾ ਹਰ ਮਸਲਾ ਪੀਐਮ ਮੋਦੀ ਤੇ ਅਮਿਤ ਸ਼ਾਹ ਕੋਲ ਲੈ ਕੇ ਜਾਵਾਂਗਾ। ਜੇਕਰ ਕਿਸੇ ਦਾ ਮੇਰੇ ਨਾਲ ਨਿੱਜੀ ਮਸਲਾ ਹੈ, ਮੈਂ ਉਹ ਵੀ ਸੁਲਝਾਵਾਂਗਾ। ਇਹ ਬਿਆਨ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਦਾਅਵਾ ਵੀ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਿਹੜੇ ਸਾਰੇ ਮਸਲੇ ਆ, ਚਾਹੇ ਕਿਸਾਨਾਂ ਦਾ ਹੈ, ਚਾਹੇ ਬੰਦੀ ਸਿੱਖਾਂ ਦਾ ਹੈ, ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਹ ਮਸਲੇ ਜਿਹੜੇ ਕਿ ਪੀਐਮ ਮੋਦੀ ਤੇ ਅਮਿਤ ਸ਼ਾਹ ਕੋਲ ਲੈ ਕੇ ਜਾਵਾਂਗਾ ਤੇ ਜੇਕਰ ਕਿਸੇ ਦਾ ਮੇਰੇ ਨਾਲ ਨਿੱਜੀ ਮਸਲਾ ਹੈ ਤਾਂ ਮੈਂ ਉਹ ਵੀ ਸੁਲਝਾਵਾਂਗਾ ਤੇ ਪੁਰਾਣੇ ਜ਼ਖਮ ਜਿਹੜੇ ਕਿ ਭਰ ਕੇ ਅੱਗੇ ਵਧਣ ਦੀ ਲੋੜ ਹੈ ਬੰਦੀ ਸਿੱਖਾਂ ਨੂੰ ਲੈ ਕੇ। ਤੇ ਦੱਸ ਦਈਏ ਕਿ ਹੁਣ ਹੱਲ ਕਰਵਾਉਣ ਦੇ ਲਈ ਰਵਨੀਤ ਬਿੱਟੂ ਨੇ ਆਪਣਾ ਬਿਆਨ ਦਿੱਤਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੁਰਾਣੇ ਜ਼ਖਮ ਭਰ ਕੇ ਅੱਗੇ ਵਧਣ ਨੂੰ ਕਹਾਂਗਾ ਤੇ ਜਿਸ ਤੋਂ ਬਾਅਦ ਕਿਸਾਨਾਂ ਦਾ ਵੀ ਜਿਹੜਾ ਕਿ ਹੁਣ ਮਸਲੇ ਹੱਲ ਹੋਣਗੇ। ਤੇ ਦੇਖਣਯੋਗ ਇਹ ਹੋਵੇਗਾ ਕਿ ਰਵਨੀਤ ਬਿੱਟੂ ਆਪਣੇ ਕੀਤੇ ਵਾਅਦੇ ਤੇ ਕੀ ਖਰੇ ਉਤਰਦੇ ਨੇ ਜਾਂ ਨਹੀਂ, ਪਰੰਤੂ ਇਹ ਰਵਨੀਤ ਬਿੱਟੂ ਦੇ ਵੱਲੋਂ ਜਿਹੜੇ ਕਿ ਦੋ ਵਾਅਦੇ ਕੀਤੇ ਗਏ ਨੇ ਤੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਗੱਲ ਕਰੀਏ, ਚਾਹੇ ਉਹ ਬੰਦੀ ਸਿੰਘਾਂ ਨੂੰ ਲੈ ਕੇ ਗੱਲ ਕਰੀਏ, ਤਾਂ ਦੋਵੇਂ ਮਸਲੇ ਹੱਲ ਕਰਨ ਦੇ ਲਈ ਰਵਨੀਤ ਬਿੱਟੂ ਦੇ ਵੱਲੋਂ ਦਾਅਵਾ ਠੋਕਿਆ ਗਿਆ ਹੈ। ਤੇ ਇੱਕ ਵਾਰ ਫਿਰ ਦੱਸ, ਬੰਦੀ ਸਿੱਖਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਹੁਣ ਸਾਰੇ ਮਸਲੇ ਹੱਲ ਕਰਨ ਦੇ ਲਈ ਦਾਅਵਾ ਜਿਹੜਾ ਕਿ ਰਵਨੀਤ ਬਿੱਟੂ ਦੇ ਵੱਲੋਂ ਕਰ ਦਿੱਤਾ ਗਿਆ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਹੈ ਕਿ ਮੈਂ ਸਾਰੇ ਮਸਲੇ ਹੱਲ ਕਰਵਾਵਾਂਗਾ। ਇਹ ਦੋ ਮੁੱਦੇ ਆ ਜਿਹੜੇ ਕਿ ਹੁਣ ਹੱਲ ਕਰਨ ਦੇ ਲਈ ਰਵਨੀਤ ਬਿੱਟੂ ਦੇ ਵੱਲੋਂ ਦਾਅਵੇ ਕਰ ਦਿੱਤੇ ਨੇ ਤੇ ਜਿਸ ਦੇ ਦੌਰਾਨ ਦੱਸਦੀ ਹੈ ਕਿ ਉਹਨਾਂ ਨੂੰ ਕੱਲ ਜਿਹੜੇ ਕਿ ਮੰਤਰੀ ਦਾ ਅਹੁਦਾ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਇੱਕ ਲੁਧਿਆਣੇ ਦੇ ਵਿੱਚ ਵੱਡੀ ਹਾਰ ਹੈ ਜਿਹੜੀ ਕਿ ਉਹ ਵੀ ਹੋਈ ਲੋਕ ਸਭਾ ਚੋਣਾਂ ਦੌਰਾਨ। ਦੂਜੇ ਪਾਸੇ ਉਹਨਾਂ ਨੂੰ ਮੰਤਰੀ ਦਾ ਅਹੁਦਾ ਮਿਲਿਆ ਤੇ ਜਿਸ ਦੇ ਦੌਰਾਨ ਦੱਸਦੀ ਹੈ ਕਿ ਉਹਨਾਂ ਦੇ ਵੱਲੋਂ ਬੰਦੀ ਸਿੱਖਾਂ ਨੂੰ ਲੈ ਕੇ ਕਿਹਾ ਗਿਆ ਕਿ ਬੰਦੀ ਸਿੰਘਾਂ ਨੂੰ ਲੈ ਕੇ ਜਿਹੜਾ ਕਿ ਮਸਲੇ ਹੱਲ ਕਰਵਾਵਾਂਗਾ ਤੇ ਮੇਰੇ ਕਿਸੇ ਨਾਲ ਕੋਈ ਨਿੱਜੀ ਮਸਲਾ ਹੈ ਤਾਂ ਮੈਂ ਉਹ ਵੀ ਹੱਲ ਕਰਾਂਗਾ। ਤੇ ਜਿਸ ਦੇ ਦੌਰਾਨ ਹੁਣ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਵੀ ਖੁਸ਼ ਹੈ ਜਿਹੜਾ ਕਿ ਰਵਨੀਤ ਬਿੱਟੂ ਦੇ ਵੱਲੋਂ ਕੀਤਾ ਗਿਆ। ਤੇ ਦੱਸ ਦਈਏ ਕਿ ਉੱਥੇ ਹੀ ਬੰਦੀ ਸਿੰਘਾਂ ਦਾ ਮਸਲਾ ਹੱਲ ਕਰਵਾਉਣ ਦੇ ਲਈ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਇਹ ਬਿਆਨ ਆਇਆ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਪੁਰਾਣੇ ਜ਼ਖਮ ਭਰ ਕੇ ਅੱਗੇ ਵਧਣ ਦੀ ਲੋੜ ਹੈ। ਬੰਦੀ ਸਿੰਘਾਂ ਸਣੇ ਪੰਜਾਬ ਦੇ ਕਿਸਾਨਾਂ ਦਾ ਹਰ ਮਸਲਾ ਪੀਐਮ ਮੋਦੀ ਤੇ ਅਮਿਤ ਸ਼ਾਹ ਕੋਲ ਲੈ ਕੇ ਜਾਵਾਂਗਾ। ਜੇਕਰ ਕਿਸੇ ਦਾ ਮੇਰੇ ਨਾਲ ਨਿੱਜੀ ਮਸਲਾ ਹੈ, ਮੈਂ ਉਹ ਵੀ ਸੁਲਝਾਵਾਂਗਾ। ਇਹ ਬਿਆਨ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਦਾਅਵਾ ਵੀ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਿਹੜੇ ਸਾਰੇ ਮਸਲੇ ਆ, ਚਾਹੇ ਕਿਸਾਨਾਂ ਦਾ ਹੈ, ਚਾਹੇ ਬੰਦੀ ਸਿੱਖਾਂ ਦਾ ਹੈ, ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਹ ਮਸਲੇ ਜਿਹੜੇ ਕਿ ਪੀਐਮ ਮੋਦੀ ਤੇ ਅਮਿਤ ਸ਼ਾਹ ਕੋਲ ਲੈ ਕੇ ਜਾਵਾਂਗਾ ਤੇ ਜੇਕਰ ਕਿਸੇ ਦਾ ਮੇਰੇ ਨਾਲ ਨਿੱਜੀ ਮਸਲਾ ਹੈ ਤਾਂ ਮੈਂ ਉਹ ਵੀ ਸੁਲਝਾਵਾਂਗਾ ਤੇ ਪੁਰਾਣੇ ਜ਼ਖਮ ਜਿਹੜੇ ਕਿ ਭਰ ਕੇ ਅੱਗੇ ਵਧਣ ਦੀ ਲੋੜ ਹੈ ਬੰਦੀ ਸਿੱਖਾਂ ਨੂੰ ਲੈ ਕੇ। ਤੇ ਦੱਸ ਦਈਏ ਕਿ ਹੁਣ ਹੱਲ ਕਰਵਾਉਣ ਦੇ ਲਈ ਰਵਨੀਤ ਬਿੱਟੂ ਨੇ ਆਪਣਾ ਬਿਆਨ ਦਿੱਤਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੁਰਾਣੇ ਜ਼ਖਮ ਭਰ ਕੇ ਅੱਗੇ ਵਧਣ ਨੂੰ ਕਹਾਂਗਾ ਤੇ ਜਿਸ ਤੋਂ ਬਾਅਦ ਕਿਸਾਨਾਂ ਦਾ ਵੀ ਜਿਹੜਾ ਕਿ ਹੁਣ ਮਸਲੇ ਹੱਲ ਹੋਣਗੇ। ਤੇ ਦੇਖਣਯੋਗ ਇਹ ਹੋਵੇਗਾ ਕਿ ਰਵਨੀਤ ਬਿੱਟੂ ਆਪਣੇ ਕੀਤੇ ਵਾਅਦੇ ਤੇ ਕੀ ਖਰੇ ਉਤਰਦੇ ਨੇ ਜਾਂ ਨਹੀਂ, ਪਰੰਤੂ ਇਹ ਰਵਨੀਤ ਬਿੱਟੂ ਦੇ ਵੱਲੋਂ ਜਿਹੜੇ ਕਿ ਦੋ ਵਾਅਦੇ ਕੀਤੇ ਗਏ ਨੇ ਤੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਗੱਲ ਕਰੀਏ, ਚਾਹੇ ਉਹ ਬੰਦੀ ਸਿੰਘਾਂ ਨੂੰ ਲੈ ਕੇ ਗੱਲ ਕਰੀਏ, ਤਾਂ ਦੋਵੇਂ ਮਸਲੇ ਹੱਲ ਕਰਨ ਦੇ ਲਈ ਰਵਨੀਤ ਬਿੱਟੂ ਦੇ ਵੱਲੋਂ ਦਾਅਵਾ ਠੋਕਿਆ ਗਿਆ।